ਕਿ ਇਸ ਸੰਸਾਰ ਵਿੱਚ ਜਿੰਨੇ ਵੀ ਰੰਗ ਨੇ, ਉਹ ਸਾਰੇ ਦੇ ਸਾਰੇ ਉਸ ਵਾਹਿਗੁਰੂ ਪਰਮੇਸ਼ਰ ਨੇ ਹੀ ਬਣਾਏ ਨੇ। ਜਦੋਂ ਗੱਲ ਧਾਰਮਿਕ ਤੌਰ ਤੇ ਜਾਂ ਕੌਮੀਅਤ ਤੌਰ ਦੇ ਉੱਤੇ ਚੱਲਦੀ ਹੈ, ਉਦੋਂ ਕੁਝ ਰੰਗ ਹੁੰਦੇ ਨੇ ਜਿਹੜੇ ਉਹ ਸਾਡੀ ਕੌਮੀਅਤ ਦੀ ਪਹਿਚਾਣ ਦਾ ਪ੍ਰਤੀਕ ਹੁੰਦੇ ਨੇ। ਇਹ ਨੁਕਤਾ ਬੜੇ ਧਿਆਨ ਨਾਲ ਸਮਝੋ। ਇਸੇ ਤਰ੍ਹਾਂ ਦੇ ਨਾਲ ਕੁਝ ਰੰਗਾਂ ਦਾ ਸਾਡੇ ਸਿਧਾਂਤਕ ਜਿਹੜੀ ਹੈ ਵਿਚਾਰਧਾਰਾ ਦੇ ਨਾਲ ਵੀ ਗੁਰਮੁਖੋ ਜਿਹੜੀ ਹੈ ਉਹ ਲੀਨਤਾ ਹੁੰਦੀ ਹੈ। ਵੀ ਗੁਰੂ ਸਾਹਿਬਾਨਾਂ ਤੱਕ ਜਿਹੜਾ ਨੀਲਾ ਰੰਗ ਸੀ, ਨੀਲਾ ਰੰਗ ਹੀ ਸਿੱਖਾਂ ਦਾ ਧਾਰਮਿਕ ਰੰਗ ਰਿਹਾ। ਉਦੋਂ ਨਾ kesri ਸੀ ਨਾ ਬਸੰਤੀ ਸੀ, ਨੀਲਾ ਰੰਗ ਸੀ ਜਿਹੜਾ। ਨੀਲੇ ਰੰਗ ਦਾ ਕਾਰਨ ਹੈ, ਦੇਖੋ ਜਦੋਂ ਅਸੀਂ ਰਹਿਤ ਮਰਿਆਦਾ ਪੜ੍ਹਦੇ ਹਾਂ ਨਾ, ਜਦੋਂ ਅਸੀਂ ਰਹਿਤ ਮਰਿਆਦਾ ਗੁਰਮੁਖੋ ਪੜ੍ਹਦੇ ਹਾਂ, ਰਹਿਤ ਮਰਿਆਦਾ ਦੇ ਵਿੱਚ ਇਹ ਗੱਲ ਸਪਸ਼ਟ ਲਿਖੀ ਹੋਈ ਹੈ ਵੀ ਇਹ ਤੁਹਾਨੂੰ ਦਿਖ ਰਿਹਾ ਹੈ, ਤੁਹਾਨੂੰ ਇਹ ਅੱਖਰ ਸਮਝ ਲੱਗ ਰਹੇ ਨੇ ਸਾਰੇ ਉੱਪਰ ਵਾਲੇ ਲੱਗ ਰਹੇ ਨੇ ਜੀ। ਇਹ ਵਿੱਚ ਲਿਖਿਆ ਹੋਇਆ ਹੈ, ਹਰ ਇੱਕ ਗੁਰਦੁਆਰੇ ਵਿੱਚ NisanSahib ਕਿਸੇ ਉੱਚੀ ਥਾਂ ਤੇ ਲੱਗਾ ਹੋਵੇ, NisanSahib ਦੇ ਪੁਸ਼ਾਕੇ ਦਾ ਰੰਗ ਬਸੰਤੀ ਜਾਂ ਸੁਰਮਈ ਹੋਵੇ। ਦੋ ਰੰਗ ਲਿਖੇ ਨੇ ਨਾ। ਇਹ ਰਹਿਤ ਮਰਿਆਦਾ, ਤੁਸੀਂ ਇਹ ਰਹਿਤ ਮਰਿਆਦਾ ਕਿਤੋਂ ਵੀ ਲੈ ਸਕਦੇ ਹੋ। NisanSahib ਦੇ ਪੁਸ਼ਾਕੇ ਦਾ ਰੰਗ ਬਸੰਤੀ ਜਾਂ ਸੁਰਮਈ ਹੋਵੇ ਅਤੇ NisanSahib ਦੇ ਸਿਰ ਤੇ ਸਰਬ ਲੋ ਦਾ ਭਾਲਾ ਜਾਂ ਖੰਡਾ ਹੋਵੇ। ਹੁਣ ਇਹ ਰਹਿਤ ਮਰਿਆਦਾ ਵਿੱਚ ਲਿਖੀ ਹੋਈ ਗੱਲ ਹੈ। ਇੱਥੇ ਦੋ ਰੰਗ ਨੇ, ਸੁਰਮਈ, ਸੁਰਮਈ ਦਾ ਅਰਥ ਹੁੰਦਾ ਗੂੜਾ ਨੀਲਾ, ਸੁਰਮਈ ਦਾ ਕੀ ਅਰਥ ਹੁੰਦਾ? ਗੂੜਾ ਨੀਲਾ, ਤੇ ਦੂਜਾ ਬਸੰਤੀ। ਇਹ ਰਹਿਤ ਮਰਿਆਦਾ ਹੈ। ਉਸ ਤੋਂ ਬਾਅਦ ਜਦੋਂ ਅਸੀਂ ਟਕਸਾਲ, ਦਮਦਮੀ ਟਕਸਾਲ ਦੀ ਮਰਿਆਦਾ ਪੜ੍ਹਦੇ ਹਾਂ, ਕਿਉਂਕਿ ਜਦੋਂ ਇਹ ਸ਼੍ਰੋਮਣੀ ਕਮੇਟੀ ਨੇ ਇਸ ਗੱਲ ਨੂੰ ਪ੍ਰਚਾਰਿਆ ਔਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਹੁਕਮ ਜਾਰੀ ਹੋਇਆ, ਉਦੋਂ ਬਹੁਤਾਂਤ ਜਿਹੜੀ ਵਿਰੋਧਤਾ ਹੋਈ ਨਾ, ਉਹ ਦਮਦਮੀ ਟਕਸਾਲ ਦੇ ਵੱਲੋਂ ਹੋਈ। ਆਪਾਂ ਨੂੰ ਇਹ ਕਹਿਣ ਵਿੱਚ ਕੋਈ ਸੰਗ ਨਹੀਂ ਹੈ ਇੱਦਾਂ।
ਦਮਦਮੀ ਟਕਸਾਲ ਦੇ ਪ੍ਰਚਾਰਕਾਂ ਨੇ ਕਿਹਾ ਨਹੀਂ ਜੀ kesri ਹੀ ਸਹੀ ਹੈ, ਇਹ ਬਸੰਤੀ ਦਾ ਇਹ ਵਿਵਾਦ ਕੀਤਾ ਜਾ ਰਿਹਾ ਇੱਦਾਂ। ਪਰ ਜੇ ਤੁਸੀਂ ਦਮਦਮੀ ਟਕਸਾਲ ਜਿਹੜੀ ਹੈ ਉਸ ਦੇ ਗੁਰਬਾਣੀ ਪਾਠ ਦਰਸ਼ਨ ਨੂੰ ਪੜ੍ਹੋ, ਇਹ ਪਾਠ ਦਰਸ਼ਨ ਤੁਹਾਨੂੰ ਦੱਸਦਾ, ਜਿਹੜੇ ਟਕਸਾਲ ਦੇ 12ਵੇਂ ਮੁਖੀ ਹੋਏ ਨੇ ਸੰਤ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਵੱਲੋਂ ਲਿਖਿਆ ਗਿਆ ਗੁਰਬਾਣੀ ਪਾਠ ਦਰਪਣ। ਗੁਰਬਾਣੀ ਪਾਠ ਦਾ ਹੈ ਜਿਹੜਾ ਇਹ 79 ਨੰਬਰ ਪੇਜ ਹੈ, ਇਹਦੇ ਵਿੱਚ ਚਾਰ ਰੰਗ ਲਿਖੇ ਨੇ ਖਾਲਸੇ ਦੇ। ਇਹ ਦਮਦਮੀ ਟਕਸਾਲ ਦੀ ਜਿਹੜੀ ਉਹਨਾਂ ਦਾ ਪਾਠ ਦਰਸ਼ਨ ਉਹਦੇ 'ਚ ਲਿਖਿਆ ਹੋਇਆ। ਚਾਰ ਰੰਗ ਨੇ ਖਾਲਸੇ ਦੇ। ਖਾਲਸੇ ਦੇ ਚਾਰ ਰੰਗ ਹਨ, ਨੀਲਾ, ਕਾਲਾ, ਚਿੱਟਾ ਤੇ ਖੱਟਾ। ਚਾਰ ਦਿਖ ਰਿਹਾ ਜੀ ਉੱਪਰ, ਥੋੜਾ ਵੱਡਾ ਕਰ ਦਈਏ ਇਸ ਨੂੰ। ਖਾਲਸੇ ਦੇ ਚਾਰ ਰੰਗ ਹਨ, ਨੀਲਾ, ਕਾਲਾ, ਚਿੱਟਾ ਤੇ ਖੱਟਾ। ਖੱਟਾ ਰੰਗ ਬਸੰਤੀ ਨੂੰ ਕਿਹਾ ਜਾਂਦਾ ਹੈ। ਇਹ ਚਾਰ ਰੰਗ ਨੇ ਖਾਲਸੇ ਦੇ। ਇਹ ਚਾਰ ਰੰਗ ਦੇ ਮਾਈਆਂ ਦੇ ਬਸਤਰ ਹੋਣ, ਲਾਲ ਰੰਗ ਦਾ ਬਸਤਰ ਨਹੀਂ ਪਹਿਨਣਾ, ਸੂਹਾ ਰੰਗ ਨਹੀਂ ਪਹਿਨਣਾ, ਭਗਵਾ ਰੰਗ ਨਹੀਂ ਪਹਿਨਣਾ, ਲਿਖਿਆ ਹੋਇਆ ਇਹ। ਇਹ ਜਿਹੜਾ ਦਮਦਮੀ ਟਕਸਾਲ ਹੈ ਉਹਦੀ ਮਰਿਆਦਾ। ਦੁੱਖ ਇਸ ਗੱਲ ਦਾ ਹੁੰਦਾ ਵੀ ਹੁਣ ਸਭ ਤੋਂ ਵੱਧ ਜਿਹੜਾ ਉਹ ਇਸ ਹੁਕਮਨਾਮੇ ਦੀ ਵਿਰੋਧਤਾ ਦਮਦਮੀ ਟਕਸਾਲ ਵਾਲੇ ਅੱਜ ਕੱਲ੍ਹ ਦੇ ਪ੍ਰਚਾਰਕ ਕਰੀ ਜਾਂਦੇ ਆ, ਕਿਉਂਕਿ ਕਾਰਨ ਆਪਣੇ ਵੀ ਪੁਰਾਣੇ ਮਹਾਂਪੁਰਸ਼ਾਂ ਦੀ ਗੱਲ ਨੂੰ ਨਹੀਂ ਮੰਨਣਾ, ਕਿਉਂਕਿ ਜਿੱਦਬਾਜ਼ੀ ਹੈ ਇਕੱਲੀ। ਉਸ ਤੋਂ ਅੱਗੇ ਚੱਲੀਏ, ਜਿਹੜਾ ਨੀਲਾ ਰੰਗ ਹੈ, ਹੁਣ ਰੰਗ ਤੇ ਸਾਰੇ ਨੇ, ਪਰ ਨੀਲੇ ਰੰਗ ਨੂੰ ਮਹਾਨਤਾ ਕਿਉਂ ਸਿੱਖ ਧਰਮ ਦੇ ਅੰਦਰ? ਉਹਦਾ ਕਾਰਨ ਸੀ, ਜਿਹੜਾ ਨੀਲਾ ਰੰਗ ਹੈ ਉਹ ਜਦੋਂ ਮੁਗਲ ਹਿੰਦੁਸਤਾਨ ਵਿੱਚ ਆਉਂਦੇ ਨੇ, ਨੀਲੇ ਰੰਗ ਨੂੰ ਬੜਾ ਪਵਿੱਤਰ ਮੰਨਦੇ ਸੀ। ਇਸ ਕਰਕੇ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਮੁਗਲਾਂ ਨੇ ਆ ਕੇ ਇਹ ਹੁਕਮ ਜਾਰੀ ਕੀਤਾ ਵੀ ਨੀਲਾ ਰੰਗ ਕੇਵਲ ਤੇ ਕੇਵਲ ਮੁਸਲਮਾਨ ਪਹਿਨ ਸਕਦੇ ਆ, ਉਸ ਤੋਂ ਇਲਾਵਾ ਦੂਜੇ ਧਰਮ ਦਾ ਕੋਈ ਵੀ ਬੰਦਾ ਨੀਲਾ ਰੰਗ ਨਹੀਂ ਪਹਿਨ ਸਕਦਾ। ਅਸੀਂ ਬਾਣੀ 'ਚ ਵੀ ਤਾਂ ਬਚਨ ਪੜ੍ਹਦੇ, ਨੀਲ ਬਸਤਰ ਪਹਿਰ ਹੋਵੈ ਪ੍ਰਵਾਨ, ਮਲੇਛ ਧਾਣ ਲੈ ਪੂਜੈ ਪ੍ਰਾਣ, ਬਾਣੀ 'ਚ ਮਿਲਦਾ ਹੈ ਨਾ। ਇਸ ਕਰਕੇ ਹੁਣ ਜਦੋਂ ਇਹ ਚੱਲਦਾ ਚੱਲਦਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੱਕ ਇਹ ਆਇਆ, ਵੈਸੇ ਤਾਂ ਹੋਰ ਵੀ ਬਹੁਤ ਗੱਲਾਂ ਸੀ ਵੀ ਘੋੜੇ ਤੇ ਨਹੀਂ ਚੜ੍ਹ ਸਕਦਾ, ਨਗਾਰਾ ਨਹੀਂ ਵਜਾ ਸਕਦਾ, ਨੀਲਾ ਰੰਗ ਨਹੀਂ ਪਹਿਨ ਸਕਦਾ, ਸੀਤਾ ਹੋਇਆ ਕੱਪੜਾ ਨਹੀਂ ਸੀ ਪਹਿਨ ਸਕਦਾ ਕੋਈ ਤੇੜ ਆਪਣੇ, ਇੱਦਾਂ ਦੇ ਹੁਕਮ ਜਾਰੀ ਕੀਤੇ। ਕਹਿਣ ਲੱਗੇ ਇਹ ਆਜ਼ਾਦ ਲੋਕਾਂ ਦੀ ਨਿਸ਼ਾਨੀ ਹੁੰਦੀ ਹੈ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਹਾ ਭਾਈ ਜੇ ਨੀਲਾ ਰੰਗ ਆਜ਼ਾਦ ਬੰਦੇ ਦੀ ਨਿਸ਼ਾਨੀ ਹੈ ਤੇ ਮੇਰਾ ਖਾਲਸਾ ਆਜ਼ਾਦ ਹੈ, ਇਹ ਨੀਲਾ ਹੀ ਪਹਿਨੇਗਾ। ਖਾਲਸਾ ਵੀ ਆਜ਼ਾਦ ਹੈ, ਇਹ ਵੀ ਕਿਸੇ ਦਾ ਗੁਲਾਮ ਨਹੀਂ ਹੈ। ਜੇ ਨੀਲਾ ਰੰਗ ਆਜ਼ਾਦੀ ਦਾ ਪ੍ਰਤੀਕ ਹੈ ਤੇ ਖਾਲਸਾ ਆਜ਼ਾਦ ਹੈ, ਇਹ ਨੀਲਾ ਹੀ ਪਹਿਨੇਗਾ। ਉਸ ਤੋਂ ਅੱਗੇ ਚੱਲੀਏ, ਸਮੁੰਦਰ ਦਾ ਰੰਗ ਵੀ ਨੀਲਾ ਹੈ, ਅਸਮਾਨ ਦਾ ਰੰਗ ਵੀ ਨੀਲਾ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਘੋੜਾ ਵੀ ਨੀਲਾ ਹੈ।
ਅਸਮਾਨ ਦੀ ਵਿਸ਼ਾਲਤਾ ਨੂੰ ਕੋਈ ਗਿਣ ਮਿਣ ਨਹੀਂ ਸਕਦਾ, ਸਮੁੰਦਰ ਦੀ ਡੂੰਘਾਈ ਨੂੰ, ਗਹਿਰਾਈ ਨੂੰ ਕੋਈ ਮਾਪ ਨਹੀਂ ਸਕਦਾ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ, ਮੇਰਾ ਖਾਲਸਾ ਫਿਰ ਇਹ ਅਸਮਾਨ ਦੇ ਵਾਂਗ ਵਿਸ਼ਾਲ ਹੈ ਤੇ ਸਮੁੰਦਰ ਵਰਗਾ ਗਹਿਰਾ ਹੈ, ਇਹਦਾ ਰੰਗ ਵੀ ਨੀਲਾ ਹੀ ਹੋਵੇਗਾ, ਇਹਦਾ ਰੰਗ ਵੀ ਨੀਲਾ ਹੀ ਹੋਵੇਗਾ। ਇਸ ਕਰਕੇ ਗੁਰੂ ਸਾਹਿਬਾਨਾਂ ਦੇ ਵੇਲੇ ਭਾਵੇਂ ਉਹ ਅਨੰਦਪੁਰ ਸਾਹਿਬ ਹੋਵੇ, ਭਾਵੇਂ ਚਮਕੌਰ ਦੀ ਗੜ੍ਹੀ ਹੋਵੇ, ਗੁਰੂ ਸਾਹਿਬ ਗੁਰਮੁਖੋ ਨੀਲਾ ਰੰਗ ਸੀ ਜਿਹੜਾ, ਉਹੀ NisanSahib ਗੁਰੂ ਸਾਹਿਬ ਦਾ ਉਹ ਨੀਲੇ ਰੰਗ ਦਾ ਹੁੰਦਾ ਸੀ। ਜਦੋਂ ਪੰਜ ਪਿਆਰੇ ਗੁਰੂ ਸਾਹਿਬ ਜੀ ਨੇ ਵਿਸਾਖੀ ਵਾਲੇ ਦਿਨ 1699 ਦੀ ਵਿਸਾਖੀ ਨੂੰ ਪੰਜ ਪਿਆਰਿਆਂ ਦੀ ਸਾਜਨਾ ਕੀਤੀ, ਉਹਨਾਂ ਪੰਜ ਪਿਆਰਿਆਂ ਨੂੰ ਵੀ ਪਾਤਸ਼ਾਹ ਨੇ ਨੀਲਾ ਪਹਿਰਾਵਾ ਹੀ ਪਹਿਨਾਇਆ। ਪਾਤਸ਼ਾਹ ਕਹਿੰਦੇ ਆਜ਼ਾਦ ਆ ਇਹ, ਇਹ ਨੀਲੇ ਪਹਿਨਣਗੇ। ਜਦੋਂ ਖਾਲਸੇ ਨੇ 1783 ਚ ਦਿੱਲੀ ਜਿੱਤੀ, ਇਤਿਹਾਸਕਾਰ ਦੱਸਦੇ ਨੇ ਉੱਥੇ ਵੀ ਨਿਸ਼ਾਨ ਨੀਲਾ ਝੁਲਾਇਆ ਗਿਆ। ਇਹ ਸਾਡੇ ਆਜ਼ਾਦ ਹੋਣ ਦਾ, ਇਹ ਸਾਡੇ ਸੁਤੰਤਰ ਹੋਣ ਦਾ ਪ੍ਰਤੀਕ ਹੈ ਗੁਰਮੁਖੋ ਨੀਲਾ ਰੰਗ। ਇਸ ਕਰਕੇ ਉਸ ਤੋਂ ਬਾਅਦ ਜਿਹੜਾ ਬਸੰਤੀ ਰੰਗ ਹੈ, ਬਸੰਤੀ ਮੰਨਿਆ ਜਾਂਦਾ ਵੀ ਸ਼ੇਰੇ ਪੰਜਾਬ ਰਣਜੀਤ ਸਿੰਘ ਦੇ ਵੇਲੇ ਜਿਹੜਾ ਸੀ ਉਹ ਫਿਰ ਬਸੰਤੀ ਰੰਗ ਪ੍ਰਚਲਿਤ ਹੋਇਆ ਮਿਸਲਾਂ ਦੇ ਵੇਲੇ। ਕੁਛ ਕੁਛ ਵਿਦਵਾਨ ਇਹ ਵੀ ਕਹਿੰਦੇ ਨੇ ਵੀ ਜਿਹੜਾ ਕੈਪਟਨ ਅਮਰਿੰਦਰ ਸਿੰਘ ਹੈ ਨਾ, ਇਹਨਾਂ ਦੇ ਬਜ਼ੁਰਗ ਹੋਏ ਨੇ ਬਾਬਾ ਰਾਮਾ ਤੇ ਬਾਬਾ ਤਲੋਕਾ ਜੀ, ਜਿਨ੍ਹਾਂ ਨੇ ਚਮਕੌਰ ਸਾਹਿਬ ਦੇ ਸ਼ਹੀਦਾਂ ਦਾ ਸੰਸਕਾਰ ਕੀਤਾ ਸੀ ਪਾਗਲ ਬਣ ਕੇ, ਇਦਾਂ ਭੇਸ ਧਾਰਨ ਕਰਕੇ, ਕਿਉਂਕਿ ਬੀਬੀ ਸ਼ਰਨ ਕੌਰ ਨੂੰ ਤਾਂ ਉਹਨਾਂ ਨੇ ਸ਼ਹੀਦ ਕਰਤਾ ਸੀ। ਤੇ ਦਮਦਮਾ ਸਾਹਿਬ ਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮਿਲੇ ਬਾਬਾ ਰਾਮਾ ਤੇ ਬਾਬਾ ਤਲੋਕਾ, ਜਾ ਕੇ ਸਾਰੀ ਹਾਲਤ ਬਿਆਨ ਕੀਤੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉਸ ਭਾਈ ਰਾਮਾ ਤੇ ਭਾਈ ਤਲੋਕਾ ਨੂੰ ਵੀ ਇੱਕ ਨਿਸ਼ਾਨੀ ਦੇ ਵਜੋਂ ਦਿੱਤਾ ਸੀ ਕੱਪੜਾ। ਕਹਿੰਦੇ ਨੇ ਵੀ ਉਹ ਕੱਪੜੇ ਦਾ ਰੰਗ ਗੁਰਮੁਖੋ ਪੀਲਾ ਸੀ। ਤੇ ਅੱਜ ਵੀ ਜਿਹੜਾ ਹੈ ਉਹ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਦੇ ਕੋਲੇ ਉਹ ਕੱਪੜਾ ਹੈ ਅੱਜ, ਉਹਦਾ ਰੰਗ ਪੀਲਾ ਹੈ, ਬਸੰਤੀ ਉਹਦਾ ਰੰਗ। ਇਸ ਕਰਕੇ ਇਹ ਦੋ ਰੰਗ ਨੇ ਜਿਹੜੇ ਇਹ ਖਾਲਸੇ ਦੇ ਸਾਡੇ ਧਾਰਮਿਕ ਰੰਗ ਨੇ। ਵੈਸੇ ਇਹ ਨਹੀਂ ਵੀ ਹੋਰ ਰੰਗ ਨਹੀਂ ਪਹਿਨ ਸਕਦਾ ਸਿੱਖ, ਪਰ ਇਹ ਸਾਡੇ ਧਾਰਮਿਕ ਤੌਰ ਦੇ ਉੱਤੇ ਸਾਡੀ ਆਇਡੈਂਟੀਟੀ ਹੈ ਜਿਹੜੀ ਉਹ ਦੋ ਰੰਗਾਂ ਨਾਲ ਜੁੜੀ ਹੋਈ ਹੈ, ਇੱਕ ਨੀਲਾ ਤੇ ਇੱਕ ਬਸੰਤੀ। ਹੁਣ ਆਪਾਂ ਕਹਿੰਦੇ ਵੀ kesri ਰੰਗ ਨਾਲ ਕੀ ਹੋ ਜਾਂਦਾ ਹੈ? ਜਿਹੜਾ kesri ਰੰਗ ਹੈ ਇਹ ਰਾਜਪੂਤਾਂ ਦਾ ਰੰਗ ਹੈ। kesri ਰੰਗ ਹੈ ਜਿਹੜਾ ਇਹ ਰਾਜਪੂਤਾਂ ਦਾ ਰੰਗ ਹੈ। ਤੇ ਜਿਹੜੇ ਹਿੰਦੂ ਉਦਾਸੀ ਨੇ ਉਹਨਾਂ ਦਾ ਭਗਵਾਂ ਰੰਗ ਹੈ। ਜਿਹੜੇ ਨਿਰਮਲੇ ਨੇ ਉਹਨਾਂ ਦਾ ਥੋੜਾ ਜਿਹਾ ਭਗਵਾਂ ਤੇ ਇਹ kesri ਜਿਹਾ ਮਿਲਾ ਕੇ ਲਸੂੜੀ ਜਿਹਾ ਰੰਗ ਬਣਦਾ ਹੁੰਦਾ, ਉਹ ਰੰਗ ਉਹਦਾ ਨਿਰਮਲਿਆਂ ਦਾ।
ਅੱਗੋਂ ਅੱਡੋ ਅੱਡ ਰੰਗਾਂ ਦੀ ਵੀ ਇੱਕ ਉਹ ਹੁੰਦੀ ਹੈ ਨਾ, ਪਹਿਚਾਣ ਹੁੰਦੀ ਹੈ ਨਾ ਧਾਰਮਿਕ ਤੌਰ ਦੇ ਉੱਤੇ। ਇਸ ਕਰਕੇ ਹੁਣ ਜਿਹੜਾ ਫੈਸਲਾ ਅਕਾਲ ਤਖਤ ਸਾਹਿਬ ਤੋਂ ਹੋਇਆ, ਉਹ ਸਾਨੂੰ, ਕਿਉਂਕਿ ਅਸੀਂ ਕਿਸੇ ਡੇਰੇ ਨੂੰ ਤਾਂ ਸਮਰਪਿਤ ਹਾਂ ਨਹੀਂ, ਅਸੀਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ। ਤੇ ਇਹ ਗੱਲ ਸਦਾ ਚੇਤੇ ਰੱਖੀਏ, ਜੇ ਅੱਜ ਵੀ ਪੰਥ ਵਿੱਚ ਏਕਤਾ ਹੋਵੇਗੀ ਤਾਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿਹੜੇ ਵਿੱਚ ਹੋਵੇਗੀ। ਕਿਸੇ ਡੇਰੇ ਦੇ, ਕਿਸੇ ਸੰਪਰਦਾ ਦੇ ਥਾਂ ਦੇ ਉੱਤੇ ਜਾ ਕੇ ਏਕਤਾ ਨਹੀਂ ਹੋ ਸਕਦੀ ਸਾਡੀ। ਇਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਇਹ ਹੁਕਮ ਹੋਇਆ ਵੀ ਜਿਹੜਾ ਨਿਸ਼ਾਨ ਸਾਹਿਬ ਹੈ ਜੀ, ਉਹਦਾ ਜਿਹੜਾ ਰੰਗ ਹੈ ਉਹ ਸੁਰਮਈ ਹੋਣਾ ਚਾਹੀਦਾ ਜਾਂ ਬਸੰਤੀ ਹੋਣਾ ਚਾਹੀਦਾ। ਤੇ ਗੁਰਮੁਖੋ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੀ ਹੁਕਮ ਹੋ ਗਿਆ, ਮੈਂ ਕਹਿੰਦਾ ਹੁੰਦਾ ਵੀ ਫਿਰ ਸਾਨੂੰ ਸੋਚਣ ਦੀ ਗੱਲ ਨਹੀਂ, ਉਹ ਸਾਡਾ ਸ੍ਰੇਸ਼ਟ ਸਥਾਨ ਹੈ, ਉਹ ਸਾਨੂੰ ਪ੍ਰਵਾਨ ਕਰਨਾ ਚਾਹੀਦਾ ਹੈ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।